ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਦੀ ਸਿਹਤ ਵਿਗੜੀ ਹੈ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨੂੰ ਫੋਰਟਿਸ ਹਸਪਤਾਲ ਮੋਹਾਲੀ ਵਿਖੇ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਮੁੱਖ ਮੰਤਰੀ ਦੇ ਕਈ ਟੈਸਟ ਕੀਤੇ ਗਏ ਨੇ, ਜਿਨ੍ਹਾਂ ਦੀ ਰਿਪੋਰਟ ਆਉਣੀ ਬਾਕੀ ਹੈ। ਹਾਲਾਂਕਿ ਇੱਥੇ ਦੱਸ ਦਈਏ ਕਿ ਮੁੱਖ ਮੰਤਰੀ ਰੂਟੀਨ ਚੈੱਕਅਪ ਦੇ ਲਈ ਹਸਪਤਾਲ ਗਏ ਨੇ ਤੇ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਬੀਤੇ ਕੁਝ ਦਿਨਾਂ ਪਹਿਲਾਂ ਵੀ ਮੁੱਖ ਮੰਤਰੀ ਦੇ ਡਿੱਗਣ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਸੀਐਮ ਮਾਨ ਦੀ ਸਿਹਤ ਜਿਹੜੀ ਆ ਉਹ ਨਾਸਾਜ਼ ਚੱਲ ਰਹੀ ਹੈ, ਇਸੇ ਦੇ ਚੱਲਦੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਮਾਮਲੇ ਤੇ ਬੇਸ਼ੱਕ ਮੁੱਖ ਮੰਤਰੀ ਨੇ ਕੁਝ ਸਪਸ਼ਟ ਨਹੀਂ ਕੀਤਾ ਸੀ ਕਿ ਆਖਰ ਉਹ ਕਿਸ ਕਾਰਨ ਡਿੱਗੇ ਸਨ, ਪਰ ਹੁਣ ਕਿਆਸ ਰਾਈਆਂ ਨੇ ਤਾਂ ਸੀਐਮ ਮਾਨ ਦੀ ਸਿਹਤ ਵਿਗੜੀ ਤੇ ਉਹਨਾਂ ਨੂੰ ਹੁਣ ਮੋਹਾਲੀ ਦੇ ਫੋਰਟਿਸ ਹਸਪਤਾਲ ਦਾਖਲ ਕਰਵਾਉਣਾ ਪਿਆ। ਤੇ ਖਬਰ ਗੁਰਦਾਸਪੁਰ ਦੇ ਪਿੰਡ ਜੋੜਿਆਂ ਕਲਾਂ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕੋ ਪਰਿਵਾਰ ਦੇ ਤਿੰਨ ਜੀਆਂ ਦਾ ਪੋਸਟਮਾਰਟਮ ਦੇ ਲਈ ਮ੍ਰਿਤਕ ਦੇਹਾਂ ਸਿਵਲ ਹਸਪਤਾਲ ਬਟਾਲਾ ਪਹੁੰਚੀਆਂ ਨੇ। ਤਾਂ ਡਿਊਟੀ ਤੇ ਤੈਨਾਤ ਮੈਡੀਕਲ ਅਫਸਰ ਡਾਕਟਰ ਸਾਹਿਲ ਨੇ ਦੱਸਿਆ ਕਿ ਤਿੰਨੋਂ ਲਾਸ਼ਾਂ, ਜਿਨ੍ਹਾਂ ਦੇ ਵਿੱਚ ਇੱਕ ਮ੍ਰਿਤਕ ਦੇ ਮਾਂ, ਇੱਕ ਉਸ ਦੀ ਸੋਲਾਂ ਸਾਲ ਦੀ ਧੀ ਤੇ ਇੱਕ ਮਹਿਜ਼ ਛੇ ਮਹੀਨੇ ਦੇ ਪੁੱਤ ਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਕੋਈ ਜ਼ਹਿਰੀਲੀ ਵਸਤੂ ਨਿਗਲ ਲਈ ਹੈ, ਜਿਸ ਕਾਰਨ ਇਹਨਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਮਾਮਲੇ ਦੇ ਵਿੱਚ ਡੇਰਾ ਬਾਬਾ ਨਾਨਕ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਬਟਾਲਾ ਭੇਜੀਆਂ ਗਈਆਂ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਘਰੇਲੂ ਕਲੇਸ਼ ਦੇ ਚੱਲਦਿਆਂ ਮਾਂ ਦੇ ਵੱਲੋਂ ਜ਼ਹਿਰ ਨਿਗਲ ਲਿਆ ਜਾਂਦਾ ਹੈ ਤੇ ਆਪਣੇ ਬੱਚਿਆਂ ਨੂੰ ਵੀ ਜ਼ਹਿਰ ਦੇ ਕੇ ਇੱਥੇ ਮਾਂ ਨੇ ਖੁਦਕੁਸ਼ੀ ਕਰ ਲਈ ਹੈ। ਤਾਂ ਰੂਹ ਕੰਬਾਊ ਖਬਰ ਇਹ ਸਾਹਮਣੇ ਆਈ ਹੈ, ਜਿੱਥੇ ਮਾਂ ਤੇ ਦੋ ਬੱਚਿਆਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨਾਂ ਨੇ ਜ਼ਹਿਰੀਲੀ ਚੀਜ਼ ਨਿਗਲ ਲਈ ਸੀ, ਜਿਸ ਕਾਰਨ ਇਹਨਾਂ ਦੀ ਜਾਨ ਚਲੀ ਗਈ ਹੈ।
ਡਾਕਟਰ ਸਾਹਿਬ, ਜਿਹੜੀ ਸਵੇਰੇ ਡੈੱਡ ਬੋਡੀਆਂ ਆਈਆਂ, ਉਹ ਕਿੱਥੋਂ ਦੀਆਂ ਤੇ ਕੀ ਹਾਲਾਤ?
ਅਹ ਇੱਕ ਸਾ- ਸਾਨੂੰ ਨਾ ਤਿੰਨ ਡੈੱਡ ਬੋਡੀਜ਼ ਰਿਸੀਵ ਹੋਈਆਂ ਸੀਗੀਆਂ ਤੇ ਪੁਲਿਸ ਅਹ, ਵਾਲੇ ਜਿਹੜੇ ਅੰਡਰ ਸੁਪਰਵਿਜ਼ਨ ਸੀਗੇ, ਉਹ ਬ੍ਰੌਟ ਡੈਡ ਲੈ ਕੇ ਆਏ ਸੀਗੇ। ਤੇ ਇਹ ਤਿੰਨੋਂ ਬੋਡੀਜ਼ ਜਿਹੜੀਆਂ ਟੋਟਲ ਤਿੰਨ ਤਿੰਨ ਬੋਡੀਜ਼ ਨੇ, ਅਹ, ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੀ। ਅਹ, ਇੱਕ ਲੜਕੀ ਸੀਗੀ ਜਿਹਦੀ ਏਜ ਸੋਲਾਂ ਇਅਰ ਸੀਗੀ ਤੇ ਇੱਕ ਬੱਚਾ ਸੀਗਾ ਜਿਹਦਾ ਅਹ, ਅਹ, ਲੜਕੇ ਦੀ ਏਜ ਸੀਗੀ ਛੇ ਮੰਥਸ ਓਨਲੀ ਤੇ ਜਿਹੜੀ ਮਦਰ ਦੀ ਏਜ ਸੀਗੀ ਉਹ ਚਾਲੀ ਇਅਰ ਸੀਗੀ। ਇਹ ਅਹ, ਰੋ- ਜੋੜੀਆਂ ਕਲਾਂ ਦੇ ਰੈਜ਼ੀਡੈਂਟ ਹੈਗੇ ਸੀਗੇ।
ਕਿਹੜਾ
ਅ, ਹਾਂਜੀ, ਜੋੜੀਆਂ ਕਲਾਂ, ਡੇਰਾ ਬਾਬਾ ਨਾਨਕ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦਾਖਲ ਕਰਵਾਇਆ ਗਿਆ, ਤਾਂ ਇਸੇ ਨੂੰ ਲੈ ਕੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਮੇਰੇ ਕੋਲ ਜਾਣਕਾਰੀ ਹੈ ਕਿ ਆਖਰ ਮੁੱਖ ਮੰਤਰੀ ਮਾਨ ਨੂੰ ਕੀ ਹੋਇਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਸੀਐਮ ਮਾਨ ਨੂੰ ਲੀਵਰ ਦੇ ਵਿੱਚ ਕੋਈ ਦਿੱਕਤ ਹੈ। ਉਹਨਾਂ ਪਹਿਲਾਂ ਵੀ ਕਿਹਾ ਸੀ ਕਿ ਲੀਵਰ ਟਰਾਂਸਪਲਾਂਟ ਕਰਾਉਣਾ ਪੈ ਸਕਦਾ ਹੈ। ਤਾਂ ਇਸੇ ਨੂੰ ਲੈ ਕੇ ਦੱਸ ਦਈਏ ਕਿ ਫੋਰਟਿਸ ਹਸਪਤਾਲ ਦੇ ਵਿੱਚ ਮੁੱਖ ਮੰਤਰੀ ਮਾਨ ਦਾ ਜਿਹੜਾ ਇਲਾਜ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਸੀਐਮ ਮਾਨ ਤੇ ਤੰਜ ਵੀ ਕਹਿ ਸਕਦੇ ਆ ਕਿ ਇੱਥੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੱਸੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਲੀਵਰ ਟਰਾਂਸਪਲਾਂਟ ਕਰਾਉਣਾ ਪੈ ਸਕਦਾ। ਤਾਂ ਸੀਐਮ ਮਾਨ ਇੱਕ ਪਾਸੇ ਹਸਪਤਾਲ ਦੇ ਵਿੱਚ ਦਾਖਲ ਨੇ, ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ, ਟੈਸਟਾਂ ਦੀ ਰਿਪੋਰਟ ਆਉਣੀ ਅਜੇ ਬਾਕੀ ਹੈ ਤੇ ਉਧਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਲੀਵਰ ਦੇ ਵਿੱਚ ਦਿੱਕਤ ਹੈ।
ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਨੂੰ ਫੋਰਟਿਸ ਦੇ ਹਸਪੀਟਲ ਦਾਖਲ ਕਰਾਉਣਾ ਪਿਆ ਮੋਹਾਲੀ 'ਚ। ਇਹ ਰਾਤ ਦਾਖਲ ਹੋਏ ਆ ਔਰ ਰਾਤ ਤੋਂ ਲੈ ਕੇ ਅਗਲੀ ਦਿਨ ਜਦੋਂ ਤੱਕ ਮੈਂ ਨਹੀਂ ਟਵੀਟ ਕੀਤਾ ਸੀ, ਉਦੋਂ ਤੱਕ ਇਸ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਗਿਆ। ਜਿੱਥੇ ਮੈਂ ਸਭ ਤੋਂ ਪਹਿਲਾਂ I want to make it very clear ਕਿ ਪੋਲਿਟਿਕਸ ਆਪਦੀ ਥਾਂ ਹੈ ਜੀ, ਸਾਡੇ ਵਖਰੇਵੇਂ ਆਪਦੀ ਥਾਂ ਹੈ। ਆਈ ਵਿਸ਼ ਚੀਫ ਮਿਨਿਸਟਰ ਸਾਹਿਬ ਵੈਲ, ਉਹਨਾਂ ਦੀ ਸਿਹਤ ਜਾਬਤਾ ਹੋਵੇ, ਉਹ ਤੰਦਰੁਸਤ ਹੋਣ। ਮੈਟਰ ਆਫ ਕੰਸਰਨ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਇੱਕ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ, ਸੰਵਿਧਾਨਿਕ ਅਹੁਦੇ ਤੇ ਬੈਠੇ ਨੇ, ਪੰਜਾਬ ਦੀ ਅੱਜ ਜੋ ਵਜ਼ਾਰਤ ਚੱਲ ਰਹੀ ਹੈ ਉਹਦੇ ਮੁਖੀਆ ਨੇ। ਹੁਣ ਉਹਨਾਂ ਦੇ ਨਾਲ ਸੰਬੰਧਿਤ ਕੋਈ ਇਨਫੋਰਮੇਸ਼ਨ ਹੋਵੇ, ਕਿਉਂਕਿ ਉਹ ਪਬਲਿਕ ਸਰਵੈਂਟ ਨੇ ਔਰ ਪਬਲਿਕ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਦੇ ਅਹੁਦੇ ਤੇ ਬਹਿੰਦਿਆਂ ਮੁੱਖ ਸੇਵਾਦਾਰ ਨੇ ਪੰਜਾਬ ਦੇ, ਉਹਨਾਂ ਦੀ ਸਿਹਤ ਦੇ ਬਾਰੇ ਕੀ ਹਾਲਾਤ ਨੇ, ਮੈਂ ਸਮਝਦਾ ਹਾਂ ਕਿ ਪੰਜਾਬੀਆਂ ਨੂੰ, ਦੇਸ਼ ਦੁਨੀਆ ਵਾਸੀਆਂ ਨੂੰ, ਹਰੇਕ ਨੂੰ ਉਹਨਾਂ ਦੀ ਸਿਹਤ ਦੇ ਬਾਰੇ ਜਾਣਨ ਦਾ ਹੱਕ ਹੈ। ਕਿਉਂ? ਇੱਕ ਤਾਂ ਲਾਅ ਐਂਡ ਆਰਡਰ ਕਰਕੇ, ਇੰਡੋ ਪਾਕ ਬਾਰਡਰ ਦਾ ਬਾਰਡਰ ਸਿਕਿਉਰਿਟੀ ਕਰਕੇ ਔਰ ਜੋ ਪੰਜਾਬ ਦੇ ਹਾਲਾਤ ਪਿਛਲੇ ਢਾਈ ਤਿੰਨ ਸਾਲਾਂ 'ਚ ਬਣੇ ਆ, ਤੁਸੀਂ ਸਾਰੇ ਜਾਣਦੇ ਹੋ। It is a matter of concern, and if Chief Minister is he is all is well, all is well with the Chief Minister or no? ਸੋ ਇਹ ਹੱਕ ਹੈ ਜੀ ਲੋਕਾਂ ਨੂੰ ਜਾਣਨ ਦਾ। ਮੈਨੂੰ ਪ੍ਰੋਬਲਮ ਕਿੱਥੋਂ ਹੋ ਰਹੀ ਹੈ? ਜਿਸ ਤਰੀਕੇ ਨਾਲ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਜਾ ਰਿਹਾ, ਜਿਸ ਤਰੀਕੇ ਨਾਲ ਪਬਲਿਕ ਡੋਮੇਨ ਤੋਂ ਆਉਣ ਤੋਂ ਇਨਫੋਰਮੇਸ਼ਨ ਨੂੰ ਰੋਕਿਆ ਜਾ ਰਿਹਾ। ਅੱਜ ਸਵੇਰੇ ਜਦ ਮੈਂ ਟਵੀਟ ਕੀਤਾ, ਉਸ ਤੋਂ ਬਾਅਦ ਪ੍ਰੈਸ ਦੇ ਸੱਜਣ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਦੁਆਲੇ ਹੋਏ ਕਿ ਤੁਸੀਂ ਕੀ ਮਜ਼ਾਕ ਬਣਾਇਆ, ਆਪੋਜੀਸ਼ਨ ਦੇ ਲੀਡਰ ਇਹਦੇ ਬਾਰੇ ਗੱਲ ਕਰ ਰਹੇ ਤੇ ਤੁਸੀਂ ਸਾਨੂੰ ਦੱਸ ਨਹੀਂ ਰਹੇ। ਤੇ ਇੱਕ ਟਵੀਟ ਆਈ ਆਮ ਆਦਮੀ ਪਾਰਟੀ ਦੀ ਕਿ ਉਹ ਰੂਟੀਨ ਚੈੱਕਅਪ ਲਈ ਗਏ। ਮੈਂ ਅੱਜ ਵੀ ਬੇਨਤੀ ਕਰੂੰਗਾ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ, don't lie to the people of Punjab. Punjab ਦੀ ਲੋਕਾਂ ਨਾਲ ਝੂਠ ਬੋਲਣਾ ਬੰਦ ਕਰੋ। Routine checkup ਰਾਤ ਨੂੰ ਦਾਖਲ ਹੋ ਕੇ ਅੱਜ ਚੌਵੀ ਘੰਟੇ ਪੂਰੇ ਹੋਣ ਨੂੰ ਲਗਭਗ ਆਏ ਹੈ। ਰੂਟੀਨ ਚੈੱਕਅਪ ਤਾਂ ਬੰਦਾ ਹਸਪਤਾਲ ਜਾਂਦਾ ਹੈ, ਮੁੱਖ ਮੰਤਰੀ ਹੈ, ਵੀਵੀਆਈਪੀ ਇਨਸਾਨ ਹੈ, ਉਹਦਾ ਤਾਂ ਦੋ ਮਿੰਟ 'ਚ ਰੂਟੀਨ ਚੈੱਕਅਪ ਕਰਕੇ ਉਹ ਘਰ ਆ ਜਾਂਦੇ, ਮਗਰ ਰਾਜ ਰਾਤ ਦਾਖਲ ਰਹਿਣਾ। ਔਰ ਮੇਰੀ ਜੋ ਇਨਫੋਰਮੇਸ਼ਨ ਹੈ, ਹਲੇ ਅੱਗੇ ਵੀ ਦੋ ਤਿੰਨ ਦਿਨ ਇਹ ਦਾਖਲ ਰਹਿ ਸਕਦੇ ਆ, ਓਨਲੀ his body ਸਟੇਬਲਾਈਜ਼ਸ ਕੀ ਉਹ ਡਿਸਚਾਰਜ ਹੋਣਗੇ। ਸੋ ਝੂਠ ਬੋਲਿਆ ਜਾ ਰਿਹਾ। ਦੇਖੋ, ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਇੱਕ ਟਵੀਟ ਕੀਤੀ ਕਿ ਮੁੱਖ ਮੰਤਰੀ ਸਾਹਿਬ ਜਹਾਜ਼ ਤੋਂ ਉਤਰੇ ਔਰ ਉਤਰ ਕੇ ਗੱਡੀ ਤੱਕ ਦਾ ਜਿਹੜਾ ਸਫ਼ਰ ਸੀ ਉਹ ਮਹਿਜ਼ ਪੰਜ ਦਸ ਕਦਮ ਸੀ ਜਦੋਂ ਡਿੱਗ ਗਏ। ਡਿੱਗੇ ਇਸ ਲਈ ਨਹੀਂ ਕਿ ਕੋ ਅੜਿੱਕਾ ਪੈ ਗਿਆ ਜਾਂ ਕੋਈ ਗੱਲ ਹੈ, ਬੜੀ ਕਲੀਅਰ ਇਸ਼ੂ ਸਨ ਔਰ ਮੈਂ ਉਹਦੇ ਬਾਰੇ ਪਹਿਲਾਂ ਜਨਤਕ ਵੀ ਕੀਤਾ, ਮੈਂ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ। ਔਰ ਅੱਜ ਮੈਂ ਫੇਰ ਤੁਹਾਨੂੰ ਦੱਸ ਰਿਹਾ, ਔਰ ਉਸ ਗੱਲ ਤੇ ਮੁੱਖ ਮੰਤਰੀ ਸਾਹਿਬ ਨੇ ਤਿੰਨ ਚਾਰ ਦਿਨ ਬਾਅਦ ਮੇਰੇ ਤੇ ਟਿੱਪਣੀ ਕੀਤੀ ਬਗੈਰ ਨਾਂ ਲਿਆ ਕਿ ਜੀ ਮੈਂ ਤਾਂ ਜੇ ਫੀਤੇ ਬੰਨਣ ਵੀ ਬਹਿ ਜਾਂ ਤੇ ਲੋਕ ਕਹਿੰਦੇ ਆ ਮਾਨ ਡਿੱਗ ਪਿਆ। ਭਾਈ, ਡਿੱਗੇ ਹੋਏ ਬੰਦੇ ਨੂੰ ਜੇ ਫੀਤਾ ਹੀ ਬੰਨਣਾ ਸੀ, ਪਹਿਲੀ ਗੱਲ ਤਾਂ ਮਾਨ ਸਾਹਿਬ ਫੀਤੇ ਵਾਲੇ ਬੂਟ ਤੁਸੀਂ ਪਾਉਂਦੇ ਨਹੀਂ ਹੋ, ਮੈਂ ਫੋਟੋ ਜਨਤਕ ਕਰ ਦੂੰਗਾ। ਦੂਜੀ ਗੱਲ, ਫੀਤਾ ਜੇ ਬੰਨਣਾ ਸੀ ਤੇ ਫਿਰ ਫੋਰਟਿਸ ਅਪੋਲੋ ਹਸਪੀਟਲ ਨਾ ਲਿਜਾਣ ਦੀ ਲੋੜ ਪੈਂਦੀ, ਵਾਪਸ ਜਹਾਜ਼ 'ਚ। So the facts are being ਲੁਕੋਇਆ ਜਾ ਰਿਹਾ ਸੱਚਾਈ ਨੂੰ। ਔਰ ਅੱਜ ਵੀ ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ ਕਿ ਜੋ ਮੇਰੇ ਕੋਲ ਖਬਰ ਹੈ ਕਿ ਕੱਲ ਦੋ ਤਿੰਨ ਵਾਰੀ ਇਹਨਾਂ ਬੇਹੋਸ਼ ਵੀ ਹੋਏ ਆ, ਸਾਹ ਦੀ ਪ੍ਰੋਬਲਮ ਵੀ ਆਈ। ਔਰ ਪ੍ਰੋਬਲਮ ਕੀ ਹੈ, ਜਿਹੜੀ ਗੱਲ ਮੈਂ ਅੱਜ ਤੋਂ ਕੁਝ ਸਮਾਂ ਪਹਿਲਾਂ ਜਨਤਕ ਕੀਤੀ ਸੀ, ਕਈ ਪ੍ਰੈਸ ਵਾਲਿਆਂ ਦੀ ਮਜਬੂਰੀ ਨੇ, ਇੱਕ ਮੀਡੀਆ ਹੈ ਇੱਕ ਜਿਹੜਾ ਨਹੀਂ ਖਬਰਾਂ ਚਲਾਉਣਾ ਚਾਹੁੰਦਾ, ਮਗਰ I feel ਉਹ ਵੀ ਬੜੀ ਵੱਡੀ ਬੇਇਨਸਾਫੀ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਜਿਹੜਾ ਸੱਚਾਈ ਨਹੀਂ ਦੱਸ ਰਹੇ। ਜੋ ਆਮ ਚਰਚਾ ਚੱਲਦੀ ਹੈ ਜਾਂ ਮੇਰੇ ਕੋਲ ਜੋ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਲਿਵਰ ਦਾ ਸਿਰੋਸਿਸ ਹੋਇਆ, ਉਹਨਾਂ ਦੇ ਲਿਵਰ ਦੇ ਹਾਲਾਤ ਬੜੇ ਗੰਭੀਰ ਨੇ, ਇਹ ਥਰਡ ਫੋਰਥ ਸਟੇਜ ਤੇ ਨੇ। ਐਂਡ ਇਹ ਸਟੇਜ ਇੱਕ ਇਹੋ ਜਿਹੀ ਹੁੰਦੀ ਹੈ ਕਿ ਜਿੰਨਾ ਚਿਰ ਇਹ ਚੱਲਦਾ ਜਾਵੇ ਚੱਲ ਜਾ ਜਾਵੇ, ਮਗਰ ਜੇ ਤੁਸੀਂ ਇਹਨੂੰ ਯੂਜ਼ ਐਂਡ ਅਬਿਊਜ਼ ਕਰੋਗੇ, ਸਮਝ ਹੀ ਜਾ ਗਏ ਹੋ, ਯੂਜ਼ ਅਬਿਊਜ਼ ਲਿਵਰ ਦੀ ਪ੍ਰੋਬਲਮ ਕਦੋਂ ਆਉਂਦੀ? ਜਦ ਤੁਸੀਂ ਵੱਧ ਖਾਓ ਪੀਓ, ਇਹ ਉਦੋਂ ਇਹ ਪ੍ਰੋਬਲਮ ਸ਼ੁਰੂ ਹੁੰਦੀ। ਔਰ ਅਖੀਰ 'ਚ ਜੋ ਮੇਰੇ ਕੋਲ ਜੋ ਮੇਰੇ ਕੋਲ ਖਬਰ ਹੈ, ਇਹਨਾਂ ਨੂੰ ਕਿਹਾ ਕਿ ਜਾਂ ਆਪਦਾ ਇਹ ਸਿਸਟਮ ਸਹੀ ਕਰੋ, ਨਹੀਂ ਤਾਂ liver transplant is the only way forward. ਵੈਸੇ ਤਾਂ ਇਹ ਕਹਿ ਹੀ ਦਿੱਤਾ ਗਿਆ ਕਿ liver transplant is the only way forward, and ਉਹੀ ਕਾਰਨ ਹੈ ਕਿ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਬਾਡੀ 'ਚ, ਸਰੀਰ 'ਚ, ਆ ਫੇਫੜਿਆਂ 'ਚ, ਲੰਗਸ 'ਚ ਸਟਮਕ 'ਚ, ਅਬਡੋਮਨ 'ਚ ਪਾਣੀ ਇਕੱਠਾ ਹੋਣਾ, ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ, ਔਰ ਜਦ ਇਹ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ, ਫਿਰ ਸਾਹ ਦੀ ਪ੍ਰੋਬਲਮ ਆਉਂਦੀ ਹੈ, ਹਾਰਟ ਤੇ ਸਟ੍ਰੈਸ ਪੈਂਦਾ ਔਰ ਅਖੀਰ 'ਚ ਇਹਨਾਂ ਦੀ ਵਰਕਿੰਗ ਕੰਪਰੋਮਾਈਜ਼ ਹੁੰਦੀ ਹੈ। ਔਰ ਇਹੀ ਕੁਝ ਕੱਲ ਹੋਇਆ, ਸਾਹ ਲੈਣ 'ਚ ਵੀ ਪ੍ਰੋਬਲਮ ਆਈ, ਬੇਹੋਸ਼ੀ ਦਾ ਵੀ ਕਾਰਨ ਹੈ, ਮਗਰ ਚੱਲਣ ਕਿੱਥੋਂ ਚੱਲ ਰਿਹਾ ਸਾਰਾ ਨਿਊਕਲੀਅਸ ਇਸ਼ੂ ਕੀ ਹੈ, ਮੇਨ ਕਾਰਨ ਕੀ ਹੈ? ਸ਼ਰਾਬ ਦੇ ਕਰਕੇ ਲਿਵਰ ਡੈਮੇਜ ਹੋਣਾ ਔਰ ਲਿਵਰ ਦਾ ਸਹੀ ਤਰੀਕੇ ਨਾਲ ਨਹੀਂ ਕੰਮ ਕਰਨਾ। ਹੁਣ ਮੈਨੂੰ ਨਹੀਂ ਸਮਝ ਆ ਰਹੀ, ਜਦ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਸੋਲਿਡ ਹੈ ਔਰ ਬਾਰ-ਬਾਰ ਅਪੋਲੋ ਜਾ ਕੇ ਇਲਾਜ ਕਰਾਉਣ ਦਾ ਮਕਸਦ ਵੀ ਇਹ ਸੀ ਕਿ ਇਨਫੋਰਮੇਸ਼ਨ ਲੀਕ ਨਾ ਹੋਵੇ, ਮਗਰ ਕੱਲ ਨਹੀਂ ਜਹਾਜ਼ ਅਵੇਲੇਬਲ ਸੀ, ਰਾਤ ਨੂੰ ਅਪੋਲੋ ਨਹੀਂ ਜਾ ਸਕਦੇ ਸੀ, ਮੋਹਾਲੀ ਨਾ ਚਾਹੁੰਦਿਆਂ ਹੋਇਆਂ ਵੀ ਐਮਰਜੈਂਸੀ ਸਿਚੁਏਸ਼ਨ ਹੋਈ, ਦਾਖਲ ਹੋਣਾ ਪਿਆ। ਇਸ ਲਈ ਮੇਰੀ ਆਮ ਆਦਮੀ ਪਾਰਟੀ ਦੇ ਪ੍ਰਵਕਤਿਆਂ ਨੂੰ ਬੇਨਤੀ ਹੈ ਔਰ ਮੈਂ ਸਰਕਾਰ ਨੂੰ, ਚੀਫ ਸੈਕਟਰੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਔਰ ਹਸਪੀਟਲ ਨੂੰ ਵੀ ਕਹੂੰਗਾ, ਫੋਰਟਿਸ ਹਸਪੀਟਲ ਨੂੰ, ਕਿ ਭਾਈ he is on a constitutional post, ਸੰਵਿਧਾਨਿਕ ਅਹੁਦੇ ਤੇ ਬੈਠੇ ਹੈ, ਉਹਨਾਂ ਦੇ ਹੈਲਥ ਦੀ ਰਿਲੇਟਡ ਤੁਸੀਂ ਅੱਜ ਤਾਂ ਫਾਈਲ ਸਰਕਾਰ ਕਰਕੇ ਦਬਾ ਲਓਗੇ, ਫੈਕਟਸ ਨੂੰ ਲੁਕੋ ਲਓਗੇ, ਮਗਰ ਜਿਹੜੇ ਫੈਕਟਸ ਪਬਲਿਕ ਡੋਮੇਨ 'ਚ ਅੱਜ ਨਹੀਂ ਤੇ ਕੱਲ ਆ ਜਾਣੇ ਜਾਂ ਜੋ ਅਪੋਲੋ 'ਚ ਵੀ ਮੌਜੂਦ ਨੇ ਔਰ ਜੋ ਪ੍ਰੋਬਲਮ ਲਿਵਰ ਦੀ ਹੈ, ਜਿਹਦੇ ਕਰਕੇ ਇਹ ਸਾਰੀ ਕੰਪਲਿਕੇਸ਼ਨਾਂ ਬਾਰ-ਬਾਰ ਖੜੀਆਂ ਹੋ ਰਹੀਆਂ, ਇਹਨੂੰ ਜਨਤਕ ਕਰਕੇ ਸੀਐਮ ਸਾਹਿਬ ਦਾ ਸਹੀ ਇਲਾਜ ਕਰਾਇਆ ਜਾਵੇ। ਜੇ ਲਿਵਰ ਟ੍ਰਾਂਸਪਲਾਂਟ ਦੀ ਲੋੜ ਹੈ ਜਾਂ whatever is needed, because I like I say, I wish him well, his family needs him, ਉਹਨਾਂ ਦਾ ਸਹੀ ਇਲਾਜ ਹੋਵੇ, ਇਹ ਨਾ ਹੋਵੇ, ਕਿਉਂਕਿ ਇੱਕ ਪਹਿਲਾਂ ਵੀ ਇੱਕ ਵਾਰੀ ਇਨਸੀਡੈਂਟ ਹੋਇਆ ਜਦੋਂ ਜੈ ਲਲਿਤਾ ਜੀ ਚੀਫ ਮਿਨਿਸਟਰ ਸਨ, ਉਦੋਂ ਵੀ ਬੜਾ ਵਾਦ ਵਿਵਾਦ ਹੋਇਆ ਕਿ ਉਹਨਾਂ ਦਾ ਇਲਾਜ ਕੁਝ ਲੋਕਾਂ ਨੇ ਸਹੀ ਨਹੀਂ ਹੋਣ ਦਿੱਤਾ, ਉਹਦੀ ਅਖੀਰ 'ਚ ਸੀਬੀਆਈ ਇਨਕੁਆਇਰੀ ਮੰਗੀ ਗਈ ਔਰ ਬੜਾ ਰੌਲਾ ਪਿਆ ਸਟੇਟ 'ਚ, ਬੜੇ ਇਹ ਮਸਲੇ ਖੜੇ ਹੋਏ। ਸੋ ਇਹ ਜਿਹਾ ਕੰਮ ਨਾ ਹੋਵੇ। Do not repeat history, correct the wrong. Transparency, ਹਰੇਕ ਨੂੰ ਪਤਾ ਹੋਵੇ ਕੀ ਪ੍ਰੋਬਲਮ ਹੈ, whatever is the problem, problem ਆ ਸਕਦੀ ਹੈ ਨੇ, it needs to be corrected, settled. And ਮੈਂ ਇਹਦੇ 'ਚ ਕੋਈ ਪੋਲਿਟਿਕਸ ਨਹੀਂ, ਮਗਰ ਜਿਸ ਤਰੀਕੇ ਨਾਲ ਹਰ ਚੀਜ਼ ਨੂੰ ਇੰਨਾ ਦੱਬਿਆ ਜਾ ਰਿਹਾ ਹੈ, ਸੀਕ੍ਰੇਸੀ ਰੱਖੀ ਜਾ ਰਹੀ ਹੈ, ਮਿਸਲੀਡ ਕੀਤਾ ਜਾ ਰਿਹਾ, ਚੀਫ ਮਿਨਿਸਟਰ ਹਸਪਤਾਲ ਦਾਖਲ ਹੋਵੇ, ਤੁਸੀਂ ਦੱਸੋ ਕਿਸੇ ਨੂੰ ਨਾ, ਨਹੀਂ ਤਾਂ ਤੁਸੀਂ ਉਹਦੀ ਇੱਕ ਇੱਕ ਸਕਿੰਟ ਦੀ ਮੂਵਮੈਂਟ ਦੱਸਦੇ ਹੋ, ਇਹਦੇ ਤੋਂ ਬਹੁਤ ਵੱਡੇ ਸਵਾਲ ਤੇ ਸ਼ੱਕ ਪੈਦਾ ਹੁੰਦੇ ਆ। ਔਰ ਮੈਂ ਫੋਰਟਿਸ ਨੂੰ ਵੀ ਕਹੂੰਗਾ, learn from the mistakes of what happened in Tamil Nadu, Jayalalithaa case ਦੇ ਨਾਲ ਜੋ ਹੋਇਆ ਸੀ, do not repeat those mistakes. ਤੁਹਾਡੀ ਇੱਕ ਜ਼ਿੰਮੇਵਾਰੀ ਹੈ ਪੰਜਾਬ ਦੇ ਲੋਕਾਂ ਪ੍ਰਤੀ, ਦੇਸ਼ ਦੇ ਲੋਕਾਂ ਪ੍ਰਤੀ, because Indo Pak border, Pakistan an enemy country ਜਿਹੜਾ ਹਮੇਸ਼ਾ ਇੱਥੇ ਟਰਬਲ ਫੋਰਮੈਂਟ ਕਰਨਾ ਚਾਹੁੰਦਾ, ਔਰ ਜਿਸ ਮੁੱਖ ਮੰਤਰੀ ਦੇ ਹੱਥ 'ਚ ਇਹ ਇਹ ਸਾਰੀਆਂ ਤਾਕਤਾਂ ਸੂਬੇ ਦੀਆਂ ਉਹਨਾਂ ਦੇ ਹੱਥ 'ਚ ਨੇ, ਉਹਨਾਂ ਦੀ ਸਿਹਤ ਸਹੀ ਹੋਵੇ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ, ਸੋ that ਉਹ ਪੰਜਾਬ ਦੇ ਲੋਕਾਂ ਦੇ ਲਈ ਸਹੀ ਫੈਸਲਾ ਕਰ ਸਕਣ। ਇਹ ਬਹੁਤ ਜ਼ਰੂਰੀ ਹੈ ਔਰ ਮੈਂ ਸਮਝਦਾ ਜਿੱਥੇ ਮੈਂ I again wish him well, ਨਾਲ ਹੀ ਮੈਂ ਸਮਝਦਾ that transparency is ਲਿਆਉਣਗੇ, ਸੱਚਾਈ ਸਾਹਮਣੇ ਆਊਗੀ ਔਰ ਉਹਨਾਂ ਦਾ ਸਹੀ ਇਲਾਜ ਹੋਊਗਾ। ਬਹੁਤ ਬਹੁਤ ਧੰਨਵਾਦ।
ਨਰਾਤਿਆਂ ਦੇ ਦਿਨਾਂ ਦੇ ਵਿੱਚ ਵਾਨਰ ਸੈਨਾ ਦੇ ਨਾਮ ਤੇ ਹਨੂਮਾਨ ਜੀ ਦਾ ਸਰੂਪ ਧਾਰਨ ਕਰ ਮਰਿਆਦਾ ਦਾ ਘਾਣ ਕਰਨ ਵਾਲਿਆਂ ਦੇ ਖਿਲਾਫ ਅੰਮ੍ਰਿਤਸਰ ਵਿਖੇ ਸਨਾਤਨ ਧਰਮ ਤੇ ਭਗਵਾਨ ਵਾਲਮੀਕੀ ਵੀਰ ਸੈਨਾ ਆਗੂਆਂ ਦੇ ਵੱਲੋਂ ਪੁਲਿਸ ਕਮਿਸ਼ਨਰ ਤੇ ਦੁਰਗਿਆਣਾ ਕਮੇਟੀ ਨੂੰ ਇੱਕ ਮੰਗ ਪੱਤਰ ਦਿੰਦਿਆਂ ਅਜਿਹੇ ਲੋਕਾਂ ਉੱਪਰ ਬੈਨ ਲਗਾਉਣ ਦੀ ਮੰਗ ਕੀਤੀ ਗਈ ਹੈ। ਤਾਂ ਇਸ ਮੌਕੇ ਗੱਲਬਾਤ ਕਰਦਿਆਂ ਭਗਵਾਨ ਵਾਲਮੀਕੀ ਵੀਰ ਸੈਨਾ ਦੇ ਆਗੂ ਤੇ ਸਨਾਤਨੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਹੁਣ ਨਰਾਤਿਆਂ ਦੇ ਆਗਮਨ ਮੌਕੇ ਸ਼ਹਿਰ ਦੇ ਵਿੱਚ ਵਾਨਰ ਸੈਨਾ ਦੇ ਨਾਮ ਤੇ ਹਨੂਮਾਨ ਜੀ ਦਾ ਸਰੂਪ ਧਾਰਨ ਕਰ ਮਰਿਆਦਾ ਦਾ ਘਾਣ ਕੀਤਾ ਜਾਂਦਾ ਹੈ, ਜਿਸ ਨਾਲ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਹਨੂਮਾਨ ਜੀ ਦੇ ਸਰੂਪ ਦੇ ਨਾਲ ਛੇੜਛਾੜ ਕਰਨਾ ਤੇ ਮਰਿਆਦਾ ਦਾ ਘਾਣ ਕਰਨਾ ਉਹਨਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਹੈ, ਜਿਸ ਨੂੰ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸੇ ਦੇ ਖਿਲਾਫ ਉਹਨਾਂ ਪੁਲਿਸ ਤੇ ਧਾਰਮਿਕ ਸੰਸਥਾਵਾਂ ਨੂੰ ਮੰਗ ਪੱਤਰ ਦਿੰਦਿਆਂ ਅਜਿਹੇ ਅਨਸਰਾਂ ਤੇ ਕਾਰਵਾਈ ਦੀ ਮੰਗ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਵਾਨਰ ਸੈਨਾ ਦੇ ਰੂਪ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਜਾਣ ਤੇ ਹਨੂਮਾਨ ਜੀ ਦਾ ਸਰੂਪ ਧਾਰਨ ਕਰਕੇ ਮਰਿਆਦਾ ਦਾ ਘਾਣ ਕੀਤਾ ਜਾਂਦਾ ਹੈ, ਜਿਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਕਾਰਵਾਈ ਦੀ ਮੰਗ ਕਰਾਉਣ ਨੂੰ ਲੈ ਕੇ ਉਹਨਾਂ ਨੂੰ ਕਾਫੀ ਧਮਕੀਆਂ ਆਉਣੀਆਂ ਵੀ ਸ਼ੁਰੂ ਹੋ ਗਈਆਂ ਨੇ, ਪਰ ਉਹ ਬਿਨਾਂ ਖੌਫ ਦੇ ਇਸ ਦੇ ਖਿਲਾਫ ਕਾਰਵਾਈ ਕਰਵਾਉਣਗੇ।
ਜੈ ਸ਼੍ਰੀ ਰਾਮ। ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ ਜੀ, ਸ਼ੰਕਰਾਚਾਰਿਆ ਪਰਿਸ਼ਦ ਪੰਜਾਬ ਪ੍ਰਮੁੱਖ, ਕਾਲੀ ਸੈਨਾ ਰਾਸ਼ਟਰੀ ਮਹਾਸਚਿਵ, ਸੂਰਯਵੰਸ਼ੀ ਅਖਾੜਾ ਇੰਟਰਨੈਸ਼ਨਲ ਉਪ ਅਧਿਅਕਸ਼। ਮੈਂ ਤਿੰਨ ਤਰੀਕ ਨੂੰ ਜਿਹੜੇ ਸ਼੍ਰੀ ਵੱਡੇ ਹਨੂੰਮਾਨ ਜੀ ਦੇ ਮੰਦਿਰ ਦਾ ਲੰਗੂਰ ਮੇਲਾ ਆ ਰਿਹਾ ਆ, ਮੈਂ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਤੇ ਵਿਦੇਸ਼ ਵਿੱਚ ਬੈਠੇ ਸਨਾਤਨੀਆਂ ਨੂੰ ਮੈਂ ਇਸ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਆ। ਨਾਲ ਹੀ ਮੈਂ ਜਿਹੜੇ ਕਿ ਕਾਫੀ ਦਿਨਾਂ ਤੋਂ ਚਰਚਾ ਚੱਲ ਰਹੀ ਆ ਕਿ ਬਾਹੁਬਲੀ ਬਾਹੁਬਲੀ ਇਹ 'ਤੇ ਸੰਤ ਸਮਾਜ ਨੇ ਤੇ ਦੁਰਗਿਆਣਾ ਕਮੇਟੀ ਨੇ ਪਾਬੰਦੀ ਲਾਈ ਹੋਈ ਆ ਕਿ ਅਸੀਂ ਬਾਹੁਬਲੀ ਨਹੀਂ ਬਣਨ ਦੇਣਾ। ਬਾਹੁਬਲੀ ਕਿੱਥੋਂ ਆ ਗਏ ਨੇ, ਜਦ ਕਿ ਇੱਥੋਂ ਦੀ ਪਰੰਪਰਾ ਹੈਗੀ ਆ ਲੰਗੂਰ ਮੇਲਾ, ਕਿ ਜਿਨ੍ਹਾਂ ਦੀ ਬੱਚੇ ਨਹੀਂ ਹੁੰਦੇ ਉਹਨਾਂ ਦੀ ਸੁਖਨਾ ਹੁੰਦੀ ਆ ਕਿ ਉਹ ਆਪਣੇ ਬੱਚੇ ਹੋਣ 'ਤੇ ਲੰਗੂਰ ਬਣਾ ਕੇ ਜਾਂਦੇ ਨੇ। ਪਹਿਲੇ ਨਵਰਾਤਰੇ ਤੋਂ ਲੈ ਕੇ ਦੁਸਹਿਰੇ ਤੱਕ ਨੰਗੇ ਪੈਰੀ ਰਹਿਣਾ, ਫਿਰ ਕੱਟੀ ਚੀਜ਼ ਨਹੀਂ ਖਾਣੀ, ਭੁੰਜੇ ਸੌਣਾ, ਲਾਲ ਵਸਤਰ ਪਾਣੇ। ਜੇ ਬੱਚੇ ਹੀ ਇਸ ਚੀਜ਼ ਦੀ ਪਰੰਪਰਾ ਨੂੰ ਨਿਭਾ ਰਹੇ ਆ ਤੇ ਆਹ ਜਿਹੜੇ ਬਜਰੰਗੀ ਸੈਨਾ ਆ ਇਹ ਕੀ ਕਰ ਰਹੀ ਆ? ਇਹ ਬਾਹੁਬਲੀ ਬਣ ਰਹੀ ਆ, ਜਦ ਕਿ ਸਾਡੇ ਸਨਾਤਨ ਵਿੱਚ ਬਾਹੁਬਲੀ ਨਾਂ ਦਾ ਕੋਈ ਸ਼ਬਦ ਹੀ ਨਹੀਂ ਹੈਗਾ।
ਇਹਨਾਂ ਨੇ ਪੈਰਾਂ ਵਿੱਚ ਬੂਟ ਪਾਏ ਹੁੰਦੇ ਨੇ। ਸਭ ਤੋਂ ਵੱਡੀ ਬੇਅਦਬੀ ਇਹ ਕਰ ਰਹੇ ਨੇ। ਫਿਰ ਜਦੋਂ ਕਿਸੇ ਦੇ ਘਰ ਜਾਂਦੇ ਨੇ, ਜਾਂਦਿਆਂ ਹੀ ਸਿਰ ਮਾਰਨਾ ਸ਼ੁਰੂ ਕਰ ਦਿੰਦੇ ਨੇ, ਸਾਡੇ 'ਚ ਹਨੂੰਮਾਨ ਜੀ ਆ ਗਏ। ਉਹਨਾਂ ਨੂੰ ਮੈਂ ਇਹ ਸਖਤ ਚੇਤਾਵਨੀ ਦਿੰਦਾ ਆ ਕਿ ਜਿਨ੍ਹਾਂ ਨੇ ਜਾ ਕੇ ਪਖੰਡ ਘੋਲਿਆ, ਅਸੀਂ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਫਿਰ ਦੂਜੀ ਗੱਲ, ਜਦੋਂ ਕਿਸੇ ਦੇ ਘਰ ਜਾਂਦੇ ਆ, ਮੂੰਹੋਂ ਮੰਗੀ ਦਕਸ਼ਨਾ ਮੰਗਦੇ ਨੇ। ਕਾਹਦੇ ਵਾਸਤੇ ਦਕਸ਼ਨਾ ਜੀ? ਕਿਸੇ ਕੋਲ ਇਕਵੰਜਾ ਹਜ਼ਾਰ ਦੇ ਦਿਓ, ਕਿਸੇ ਕੋਲ ਲੱਖਾਂ ਦੇ ਹਿਸਾਬ ਨਾਲ ਮੰਗਦੇ, ਕਿਸੇ ਕੋਲ ਕੁਛ ਮੰਗਦੇ, ਕਿਸੇ ਕੋਲ ਕੁਛ ਮੰਗਦੇ ਨੇ। ਇਸ ਚੀਜ਼ ਦਾ ਅਸੀਂ ਵਿਰੋਧ ਕਰਾਂਗੇ ਕਿ ਆਮ ਸੰਗਤ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਮੂੰਹੋਂ ਮੰਗੀ ਰਕਮ ਨਾ ਦਿੱਤੀ ਜਾਵੇ, ਇਹਨਾਂ ਨੂੰ ਰੋਕਿਆ ਜਾਵੇ। ਕਿਉਂ ਕਿ ਇਹ ਇਹਦੇ ਵਿੱਚ ਕੋਈ ਸਮਰੱਥ ਹੁੰਦਾ, ਕੋਈ ਅਸਮਰਥ ਹੁੰਦਾ ਆ। ਜੇ ਨਹੀਂ ਕੋਈ ਪੈਸੇ ਦਿੰਦਾ ਤੇ ਇਹਦਾ ਮਤਲਬ ਜਿਹੜਾ ਨਹੀਂ ਦੇ ਸਕਦਾ ਤੇ ਉਹਦੇ ਘਰ ਨਹੀਂ ਜਾਣਗੇ, ਉਹ ਉਹਨਾਂ ਦੀ ਕੋਈ ਸ਼ਰਧਾ ਨਹੀਂ ਹੈਗੀ। ਇਹ ਇਹਨਾਂ ਨੇ ਜਿਹੜੇ ਬਣਦੇ ਬਜਰੰਗੀ ਸੈਨਾ, ਮੈਂ ਇਹਨਾਂ ਨੂੰ ਵੀ ਇਹ ਗੱਲ ਕਵਾਂਗਾ, ਜਿਹੜੇ ਇਹਨਾਂ ਦੇ ਮੁੱਖ ਸੇਵਾਦਾਰ ਨੇ, ਕਿ ਤੁਹਾਡੇ ਮਨ ਵਿੱਚ ਕੀ ਸ਼ਰਧਾ ਆ ਕਿ ਜਿਹੜਾ ਪੈਸੇ ਨਹੀਂ ਦਿੰਦਾ ਉਹਦੇ ਘਰ ਨਹੀਂ ਜਾਣਾ, ਜਿਹੜੇ ਪੈਸੇ ਦਿੰਦਾ ਤੇ ਉਹਦੇ ਘਰ ਜਾਣਾ ਆ। ਇਹ ਸ਼ਰਧਾ ਨਹੀਂ ਹੈਗੀ, ਇਹ ਬਿਜ਼ਨਸ ਹੈਗਾ। ਆਪਾਂ ਬਿਜ਼ਨਸ ਧਾਰਮ, ਆਪਾਂ ਆਪਣੇ ਸਨਾਤਨ ਨੂੰ ਬਿਜ਼ਨਸ ਨਹੀਂ ਬਣਾਉਣਾ। ਆਪਾਂ ਆਪਣੇ ਸਨਾਤਨ ਨੂੰ ਸਨਾਤਨ ਰੱਖਣਾ, ਧਰਮ ਨੂੰ ਧਰਮ ਦੀ ਜਗ੍ਹਾ ਤੇ ਰੱਖੋ, ਬਿਜ਼ਨਸ ਨੂੰ ਬਿਜ਼ਨਸ ਦੀ ਜਗ੍ਹਾ ਤੇ ਰੱਖੋ। ਤੇ ਇਸ ਚੀਜ਼ ਦੇ ਵਿਰੋਧ ਕਰਨਾ, ਕੋਈ ਸ਼ਰਾਰਤੀ ਅਨਸਰ ਮੈਨੂੰ ਧਮਕੀਆਂ ਵੀ ਦੇ ਰਹੇ ਨੇ। ਮੈਂ ਉਹਨਾਂ ਨੂੰ ਸਪਸ਼ਟ ਇਹ ਕਹਿਣਾ ਚਾਹੁੰਦਾ ਆ ਕਿ ਅਸੀਂ ਆਪਣੀ ਜ਼ਬਾਨ ਤੇ ਅਟਲ ਆ, ਅਸੀਂ ਇੱਧਰ ਉੱਧਰ ਨਹੀਂ ਹੋ ਸਕਦੇ। ਜਨਮ ਮਰਨ ਪਰਮਾਤਮਾ ਦੇ ਹੱਥ ਹੈ, ਤੇਰੇ ਹੱਥ ਨਹੀਂ ਹੈਗਾ। ਤੂੰ ਜਿੱਥੇ ਹੈਗਾ ਉੱਥੇ ਕੁ ਰਹਿ, ਸਾਨੂੰ ਧਮਕੀ ਦੇਣ ਦੀ ਲੋੜ ਨਹੀਂ, ਸੰਤ ਸਮਾਜ ਨੂੰ ਦਿਸ਼ਾ ਦੇਣ ਦੀ ਲੋੜ ਨਹੀਂ ਆ। ਸੰਤ ਸਮਾਜ ਦਿਸ਼ਾ ਦਿੰਦਾ ਹੁੰਦਾ, ਉਹ 'ਤੇ ਪਾਲਣ ਕਰਨਾ ਤੁਹਾਡਾ ਕੰਮ ਆ। ਜੇ ਤੁਸੀਂ ਕਹੋਗੇ ਕਿ ਅਸੀਂ ਜਿੱਦ ਨਾਲ ਬੇਅਦਬੀ ਕਰਨੀ, ਬਾਹੁਬਲੀ ਬਣਾਉਣੇ ਆ, ਉਹ ਤੁਹਾਡੇ ਦਿਮਾਗ ਦਾ ਭੁਲੇਖਾ ਆ। ਮੈਂ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੂੰ ਬੇਨਤੀ ਕਰਦਾ ਆ ਕਿ ਅਸੀਂ ਉੱਨੀ ਤਰੀਕ ਦਾ ਵਿਗਿਆਪਨ ਦਿੱਤਾ ਹੋਇਆ, ਇਹ 'ਤੇ ਸੰਗਿਆਨ ਲੈਂਦੇ ਹੋਏ ਇਹ 'ਤੇ ਪਾਬੰਦੀ ਲਾਈ ਜਾਵੇ। ਇਹ ਕੁਝ ਸ਼ਰਾਰਤੀ ਅਨਸਰ ਜਿਹੜਾ ਕਿ ਮਾਹੌਲ ਖਰਾਬ ਕਰਦੇ ਪਏ ਨੇ, ਜੇ ਬਾਹੁਬਲੀ ਬਣਦੇ ਨੇ ਤੇ ਮੈਂ ਤਿੰਨ ਤਰੀਕ ਨੂੰ ਧਰਨਾ ਦੇਵਾਂਗਾ।
ਇਸ ਸੰਬੰਧ ਵਿੱਚ ਤੁਸੀਂ ਮਿਲੇ ਵੀ ਦੁਰਗਿਆਣਾ ਪ੍ਰਬੰਧਕ ਕਮੇਟੀ ਨੂੰ ਜਾਂ?
ਹਾਂ, ਦੁਰਗਿਆਣਾ ਕਮੇਟੀ ਨੂੰ ਮੈਂ ਮਿਲਿਆ, ਦੁਰਗਿਆਣਾ ਕਮੇਟੀ ਨੇ ਵੀ ਕੋਈ ਪਰਮਿਸ਼ਨ ਨਹੀਂ ਦਿੱਤੀ। ਕੁਝ ਸ਼ਰਾਰਤੀ ਅਨਸਰ ਇਸ ਚੀਜ਼ ਦੀ ਵੀਡੀਓ ਪਾ ਰਹੇ ਆ ਕਿ ਦੁਰਗਿਆਣਾ ਕਮੇਟੀ ਨੇ ਸਾਨੂੰ ਕਹਿ ਦਿੱਤਾ ਹੈ ਕਿ ਜਿੱਦਾਂ ਬਾਹੁਬਲੀ ਬਣਦੇ ਬਣਾਓ, ਜਿੱਦਾਂ ਛੱਜੇ ਬੰਨਣੇ ਬੰਨੋ, ਜੋ ਕਰਨਾ ਕਰੋ। ਇਹ ਇੱਕ ਗੁੰਮਰਾਹ ਕਰ ਰਹੇ ਨੇ, ਝੂਠ ਬੋਲ ਰਹੇ ਨੇ। ਨਾ ਕੋਈ ਸੰਤ ਸਮਾਜ ਨੇ ਪਰਮਿਸ਼ਨ ਦਿੱਤੀ ਆ ਤੇ ਨਾ ਹੀ ਦੁਰਗਿਆਣਾ ਕਮੇਟੀ ਨੇ ਅਜੇ ਤੱਕ ਕੋਈ ਪਰਮਿਸ਼ਨ ਦਿੱਤੀ ਆ।
ਅਬੋਹਰ ਦੇ ਪਿੰਡ ਤੇਲੂਪੁਰਾ ਦੇ ਵਿੱਚ ਇੱਕ ਪੰਜ ਸਾਲ ਦੇ ਬੱਚੇ ਨੂੰ ਹੱਡਾ ਰੋੜੀ ਦੇ ਕੁੱਤਿਆਂ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਨੋਚਿਆ ਗਿਆ। ਤਾਂ ਬੱਚੇ ਨੂੰ ਅਬੋਹਰ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਜਾਣਕਾਰੀ ਦਿੰਦਿਆਂ ਬੱਚੇ ਦੀ ਨਾਨੀ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਆਪਣੀ ਨਾਨੀ ਦੇ ਨਾਲ ਖੇਤ ਦੇ ਵਿੱਚ ਮਿਰਚਾਂ ਤੋੜਨ ਗਿਆ ਸੀ। ਉੱਥੇ ਨਜ਼ਦੀਕ ਹੀ ਹੱਡਾ ਰੋੜੀ ਦੇ ਕੁੱਤਿਆਂ ਨੇ ਇਸ ਪੰਜ ਸਾਲਾ ਬੱਚੇ ਤੇ ਹਮਲਾ ਕਰ ਦਿੱਤਾ ਹੈ। ਤਾਂ ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਆਵਾਰਾ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਵੇ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋਵੇ। ਤਾਂ ਉੱਥੇ ਹੀ ਦੱਸ ਦਈਏ ਕਿ ਹਸਪਤਾਲ ਦੇ ਵਿੱਚ ਤੈਨਾਤ ਸਟਾਫ ਨਰਸ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਇੱਕ ਪੰਜ ਸਾਲਾ ਬੱਚਾ ਆਇਆ, ਜਿਸ ਨੂੰ ਕਿ ਕੁੱਤਿਆਂ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਨੋਚਿਆ ਗਿਆ ਸੀ, ਜਿਸ ਦਾ ਇਲਾਜ ਕੀਤਾ ਜਾ ਰਿਹਾ ਹੈ। ਉਧਰ ਹੀ ਪੀੜਤ ਪਰਿਵਾਰ ਦੇ ਵੱਲੋਂ ਆਵਾਰਾ ਕੁੱਤਿਆਂ ਦੀ ਸਮੱਸਿਆ ਤੇ ਠੱਲ ਪਾਉਣ ਦੇ ਲਈ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ।
ਕੀ ਨਾਮ ਹੈ ਜੀ ਆਪਣਾ?
ਸੰਦੀਪ ਕੁਮਾਰ ਵੈਦ।
ਕਿੱਥੋਂ ਦੇ ਵਾਸੀ ਹੋ?
ਪਿੰਡ ਢਾਣੀ ਤੇਲੂਪੁਰਾ ਜੀ।
ਅੱਛਾ, ਕੀ ਸੂਚਨਾ ਮਿਲੀ ਸੀ ਤੁਹਾਨੂੰ ਜੀ?
ਵੀ ਖੇਤ ਦੇ ਵਿੱਚ ਨਾ ਮਿਰਚਾਂ ਤੋੜ ਰਹੇ ਸੀਗੇ ਤੇ ਉੱਥੇ ਅਵਾਰਾ ਕੁੱਤਾ ਸੀਗੇ, ਕੋਈ ਅਵਾਰਾ ਕੁੱਤਾ ਸੀਗੇ, ਜਿਹੜੇ ਹੱਡਾ ਰੋੜੀ ਦੇ ਕੁੱਤੇ ਆ ਉਹ।
ਅੱਛਾ।
ਹਰੀਪੁਰਾ ਪਿੰਡ ਦੇ ਵਿੱਚ ਨਾ ਜਿਹੜੀ ਹੱਡਾ ਰੋੜੀ ਉਹ ਜਮਾ ਪਿੰਡ ਦੇ ਵਿਚਾਲੇ ਹੈ ਜੀ।
ਜੀ।
ਮਤਲਬ ਕਿ ਆਸੇ-ਪਾਸੇ ਦੇ ਕਈ ਵਾਰੀ ਸਕੂਲੀ ਬੱਚੇ ਵੀ ਜਾਂਦੇ ਆ, ਉਦੋਂ ਵੀ ਕਈ ਵਾਰੀ ਮਤਲਬ ਕਿ ਨੁਕਸਾਨ ਹੋਏ ਆ।
ਹੂੰ।
ਤੇ ਅੱਜ ਇਸ ਤਰ੍ਹਾਂ ਬੱਚਾ ਦੀ ਮੰਮੀ ਹੋਰ ਜਿਹੜੇ ਆ, ਨਾਨੀ ਜੀ ਆ, ਇਹ ਮਿਰਚਾਂ ਤੋੜ ਰਹੇ ਸੀਗੇ।
ਇਹ ਨਾਨੀ ਹੈ ਬੱਚੇ ਦੀ।
ਹੂੰ।
ਨਾਨੀ ਜੀ ਮਿਰਚਾਂ ਤੋੜ ਰਹੇ ਸੀਗੇ ਤੇ ਜਦੋਂ ਇਹਦੇ ਰੋਣ ਦੀ ਆਵਾਜ਼ ਪਤਾ ਲੱਗੀ ਤਾਂ ਇਹਨਾਂ ਨੇ ਜਾ ਕੇ ਦੇਖਿਆ ਤਾਂ ਅਵਾਰਾ ਕੁੱਤੇ ਨੂੰ ਪੈ ਗਿਆ। ਉਸ ਤੋਂ ਪਹਿਲਾਂ ਪੰਜ ਕੁ ਸਾਲ ਦਾ ਜੀ।
ਕਿੰਨੇ ਸਾਲ ਦਾ ਬੱਚਾ ਹੈ ਜੀ? ਅੱਛਾ, ਕੀ ਨਾਮ ਹੈ ਬੱਚੇ ਦਾ?
ਰਿਸ਼ੀ ਹੈ ਜੀ।
ਅੱਛਾ, ਕੀ ਮੰਗ ਕਰਦੇ ਹੋ ਜੈਸੇ ਅਵਾਰੇ ਕੁੱਤਿਆਂ ਨੂੰ ਲੈ ਕੇ ਜੀ?
ਸਾਰਿਆਂ ਤੋਂ ਪਹਿਲਾਂ ਤਾਂ ਮੰਗ ਇਹੀ ਹੈ ਕਿ ਜਿਹੜੀ ਪਿੰਡ ਹ- ਹਰੀਪੁਰਾ ਦੇ ਵਿੱਚ ਹੱਡਾ ਰੋੜੀ ਹੈਗੀ ਹੈ, ਪਿੰਡ ਦੇ ਵਿੱਚ ਵਿਚਾਲੇ ਹੈ ਜੀ, ਜਦੋਂ ਮਰਜ਼ੀ ਵਿਜ਼ਿਟ ਕਰਕੇ ਸਰਕਾਰੀ ਅਫਸਰ ਚੈੱਕ ਕਰ ਸਕਦੇ ਆ।
ਹੂੰ।
ਉਸ ਹੱਡਾ ਰੋੜੀ ਦਾ ਉੱਥੋਂ ਪਿੰਡ ਤੋਂ ਬਾਹਰ ਹੋਣਾ ਬਹੁਤ ਜ਼ਰੂਰੀ।
ਤੁਹਾਡਾ ਕੀ ਨਾਮ ਹੈ?
माधुरी देवी।
अच्छा, इनका क्या नाम है बच्चे का?
ऋषि जे माओ बिटिया को बेटा है।
अच्छा अच्छा, क्या बात क्या हुई?
कुत्ता मतलब है, हम मिर्चा तोड़त थे, उधर से कुत्ता जो खाड़ा पे खेल रहो तो तो कुत्ता उधर से आओ जे को खाड़ा में डाल लो तो देख लो तो ऐसे बच गो।
अच्छा। हम्म। अच्छा। हम्म। कितना बच्चे ने बच्चे को नोच लिया, कितना खा गया?
जो मुँह खाए लो, सिर में खाए लो, इधर खाए लो, हाथ में खाए लो।
हम्म। ठीक। ਸਰ, ਆਪਣਾ ਨਾਮ?
ਮਨਦੀਪ ਸਿੰਘ।
ਜੀ, ਇੱਕ ਬੱਚਾ ਆਇਆ ਤੁਹਾਡੇ ਕੋਲ ਜੀ, ਕੀ ਕੇਸ ਹੈਗਾ?
ਰਿਸ਼ੂ ਹੈ, ਸਨ of Nand Kishore ਜੀ, ਤੇਲੂਪੁਰੇ ਦਾ ਰਹਿਣ ਵਾਲਾ ਹੈ।
ਜੀ।
ਤੇ ਉਹਨਾਂ ਕੁੱਤੇ ਨੇ ਕਾਫੀ ਤਰ੍ਹਾਂ ਖਾਧਾ ਹੋਇਆ ਹੈ, ਕਾਫੀ ਜਗ੍ਹਾ ਤੇ ਜ਼ਖਮ ਉਹਦੇ ਸਿਰ 'ਚ ਹੈ, ਫੇਸ ਤੇ ਹੈ ਤੇ ਕਾਫੀ ਜਗ੍ਹਾ ਤੋਂ ਖਾ ਰੱਖਿਆ ਉਹਨੂੰ।
ਜੀ, ਆਪਾਂ ਰੋਜ਼ ਦੇ ਕਿੰਨੇ ਕੁ ਮਨੀ ਕੇਸ ਹਸਪੀਟਲ ਦੇ ਵਿੱਚ ਆ ਰਹੇ ਹੈ ਜੀ?
ਹਸਪੀਟਲ ਦੇ ਰੋਜ਼ਾਨਾ ਦੇ ਪੰਜ ਤੋਂ ਲੈ ਕੇ ਦਸ ਦੀ ਐਵਰੇਜ ਹੈਗੀ ਹੈ ਵੀ ਆ ਜਾਂਦੇ ਆ ਡੌਗ ਬਾਈਟ ਵਾਲੇ।
ਠੀਕ ਹੈ, ਪਿੰਡਾਂ ਤੋਂ ਜ਼ਿਆਦਾ ਕਿ ਜਾਂ ਸ਼ਹਿਰ ਤੋਂ ਹੈ ਜੀ?
ਦੋਨੋਂ ਸਾਈਡ ਤੋਂ, ਸ਼ਹਿਰ ਤੋਂ ਵੀ ਆਉਂਦਾ, ਪਿੰਡਾਂ ਤੋਂ ਵੀ ਆਉਂਦੇ ਆ।
ਸਰਹੱਦੀ ਹਲਕਾ ਅਜਨਾਲਾ ਦੇ ਪਿੰਡ ਤੇੜਾ ਰਾਜਪੂਤਾ ਵਿਖੇ ਇੱਕ ਵਿਆਹੁਤਾ ਮਹਿਲਾ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਪੱਖੇ ਦੇ ਨਾਲ ਲਟਕਦੀ ਹੋਈ ਮਹਿਲਾ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਜਾਣਕਾਰੀ ਦੇ ਮੁਤਾਬਕ ਮ੍ਰਿਤਕ ਮਹਿਲਾ, ਜਿਸ ਦਾ ਨਾਮ ਬਾਵੀ ਕੌਰ ਦੱਸਿਆ ਜਾ ਰਿਹਾ ਹੈ, ਜਿਸ ਦੇ ਮੇਜਰ ਸਿੰਘ ਨਾਂ ਦੇ ਵਿਅਕਤੀ ਦੇ ਨਾਲ ਪ੍ਰੇਮ ਸੰਬੰਧ ਸਨ, ਜਿਸ ਦੇ ਚੱਲਦਿਆਂ ਉਹ ਅਕਸਰ ਹੀ ਮਹਿਲਾ ਦੇ ਘਰ ਆਉਂਦਾ ਸੀ ਤੇ ਜਿਸ ਦਿਨ ਮਹਿਲਾ ਦੀ ਮੌਤ ਹੋਈ ਉਸ ਦਿਨ ਵੀ ਮੇਜਰ ਘਰ ਦੇ ਵਿੱਚ ਆਇਆ ਸੀ, ਜਿਸ ਦੌਰਾਨ ਬਾਵੀ ਕੌਰ ਦੇ ਪਿਤਾ ਜਦ ਘਰ ਪਹੁੰਚੇ ਨੇ ਤਾਂ ਮੇਜਰ ਉੱਥੋਂ ਭੱਜ ਜਾਂਦਾ ਹੈ। ਜਦੋਂ ਪਿਤਾ ਨੇ ਅੰਦਰ ਜਾ ਕੇ ਵੇਖਿਆ ਤਾਂ ਬਾਵੀ ਨੂੰ ਪੱਖੇ ਦੇ ਨਾਲ ਲਟਕਦਾ ਪਾਇਆ ਗਿਆ, ਜਿਸ ਦੀ ਮੌਤ ਹੋ ਚੁੱਕੀ ਸੀ। ਤਾਂ ਉੱਧਰ ਹੀ ਇਸ ਮਾਮਲੇ ਦੇ ਵਿੱਚ ਪਰਿਵਾਰ ਦਾ ਕਹਿਣਾ ਹੈ ਕਿ ਬਾਵੀ ਕੌਰ ਦਾ ਪਤੀ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਮੇਜਰ ਉਸ ਨੂੰ ਹੁਣ ਤੰਗ ਪਰੇਸ਼ਾਨ ਕਰਦਾ ਸੀ। ਜਿਸ ਦਿਨ ਬਾਵੀ ਨੇ ਫਾਹਾ ਲਿਆ ਹੈ, ਉਸ ਦਿਨ ਮੇਜਰ ਘਰ ਦੇ ਵਿੱਚ ਆਇਆ ਸੀ ਤੇ ਉਹਨਾਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਹੀ ਇਸ ਸੰਬੰਧੀ ਥਾਣਾ ਅਜਨਾਲਾ ਦੇ ਸਬ ਇੰਸਪੈਕਟਰ, ਜਿਨ੍ਹਾਂ ਦਾ ਕਹਿਣਾ ਹੈ ਕਿ ਬਾਵੀ ਕੌਰ ਤੇੜਾ ਰਾਜਪੂਤਾ ਵਿਖੇ ਵਿਆਹੀ ਹੋਈ ਸੀ, ਉਸ ਦਾ ਪਤੀ ਵਿਦੇਸ਼ ਦੇ ਵਿੱਚ ਹੈ ਤੇ ਮੇਜਰ ਸਿੰਘ ਨਾਂ ਦੇ ਲੜਕੇ ਦੇ ਨਾਲ ਉਸ ਦੇ ਪ੍ਰੇਮ ਸੰਬੰਧ ਸਨ, ਜੋ ਕਿ ਅਕਸਰ ਉਸ ਦੇ ਘਰ ਦੇ ਵਿੱਚ ਆਉਂਦਾ ਸੀ ਤੇ ਅੱਜ ਵੀ ਮੇਜਰ ਉਸ ਨੂੰ ਮਿਲਣ ਦੇ ਲਈ ਘਰ ਆਇਆ ਹੈ। ਜਦ ਪਰਿਵਾਰ ਨੇ ਉਸ ਨੂੰ ਪੱਖੇ ਦੇ ਨਾਲ ਲਟਕਦਾ ਪਾਇਆ ਤਾਂ ਇੱਕਦਮ ਹੀ ਉੱਥੋਂ ਮੇਜਰ ਫਰਾਰ ਹੋ ਜਾਂਦਾ। ਤਾਂ ਮ੍ਰਿਤਕ ਦੇ ਪਿਤਾ ਨੇ ਜਦ ਅੰਦਰ ਜਾ ਕੇ ਵੇਖਿਆ ਤਾਂ ਲੜਕੀ ਪੱਖੇ ਦੇ ਨਾਲ ਲਟਕਦੀ ਪਾਈ ਗਈ ਸੀ, ਜਿਸ ਤੋਂ ਬਾਅਦ ਉਹਨਾਂ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਹੈ।
ਕੀ ਨਾਮ ਹੈ ਤੁਹਾਡਾ? ਕੀ ਲੱਗਦੀ ਸੀ ਜਿਹਦੀ ਮੌਤ ਹੋਈ ਹੈ?
ਮੇਰੀ ਲੜਕੀ ਆ ਜੀ, ਮੇਰਾ ਨਾਮ ਭਗਵਾਨ ਸਿੰਘ, ਪਿੰਡ ਚੱਕ ਡੋਗਰਾ।
ਕਿਵੇਂ ਮੌਤ ਕਿਵੇਂ ਹੋਈ ਹੈ?
ਮੌਤ ਇਸ ਤਰ੍ਹਾਂ ਵੀ ਮੈਂ ਅੱਠ ਵਜੇ ਵੈਸੇ ਗਿਆ ਵਾਂ ਕੁਦਰਤ ਵੱਲੋਂ ਤੇ ਮੁੰਡਾ ਗੇਟ ਦੇ ਮੈਨੂੰ ਵੇਖ ਕੇ ਭੱਜ ਗਿਆ, ਮੇਜਰ ਸਿੰਘ ਚੱਕ ਡੋਗਰਾ ਦਾ ਜੀ, ਤੇ ਮੋਟਰਸਾਈਕਲ ਸੁੱਟ ਗਿਆ।
ਹੂੰ ਹੂੰ ਹੂੰ
ਜਦੋਂ ਮੈਂ ਜਾ ਕੇ ਆਪਣੇ ਆਪ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕੁੜੀ ਨੇ ਫਾਹ ਲਿਆ।
ਹੂੰ
ਮੈਂ ਵੈਸੇ ਤੌਰ ਨਾਲ ਮੋਟਰਸਾਈਕਲ ਆਇਆ, ਹੌਸਲੇ ਨਾਲ ਲਾ ਕੇ ਵੇਖਿਆ ਤੇ ਕੁੜੀ ਲਮਕੀ ਸੀ।
ਹੂੰ ਹੂੰ ਹੂੰ
ਉਸ ਟਾਈਮ ਫਿਰ ਮੇਰੇ ਕੋਲ ਨਹੀਂ ਜਾਂ ਡਾਹ ਚੱਲੇਗੀ, ਫਿਰ ਇਸ ਵੀਰ ਨੂੰ ਲਾਗੇ ਆਵਾਜ਼ ਮਾਰੀ ਆ ਕਿ ਭੱਜੋ ਪਿਆ, ਉੱਦਾਂ ਕੁੜੀ ਨੇ ਫਾਹ ਲੈ ਲਿਆ ਤੇ ਆਪਾਂ ਚੁੱਕੀਏ।
ਹੂੰ ਹੂੰ ਹੂੰ
ਇਹਨਾਂ ਚੁੱਕੀ ਆ, ਲਾਈ ਆ, ਉਹਦਾ ਕੋਈ ਸਾਹ ਦਮ ਖਤਮ ਹੋ ਗਿਆ।
ਹੂੰ ਹੂੰ
ਇਹ ਮੇਜਰ ਨੇ ਖੁਦ ਆਵੇ ਮੌਕੇ ਤੇ ਕੰਮ ਕੀਤਾ ਜੀ।
ਨਹੀਂ, ਮੇਜਰ ਕੌਣ ਹੈ?
ਮੇਜਰ ਮੁੰਡਾ ਚੱਕ ਡੋਗਰਾਂ ਦਾ ਜੀ।
ਤੇ ਇਹਦੇ ਪਤੀ ਦਾ ਕੀ ਨਾਮ ਹੈ?
ਇਹਦੇ ਪਤੀ ਦਾ ਨਾਂ ਹੈਗਾ ਕੁਲਦੀਪ ਸਿੰਘ,
ਅੱਛਾ ਜੀ।
ਉਹ ਆਪਣੇ ਬਾਹਰ ਦੁਬਈ ਹੈ ਜੀ।
ਅੱਛਾ ਜੀ।
ਹਾਂਜੀ
ਤੇ ਮੇਜਰ ਨੇ ਕਿਉਂ ਮਾਰਿਆ? ਕੋਈ ਰੰਜਿਸ਼ ਸੀ ਪੁਰਾਣੀ?
ਹਾਂਜੀ ਹਾਂਜੀ ਹੈਗੀ ਸੀ।
ਕੀ ਰੰਜਿਸ਼ ਸੀ?
ਹੋ ਸਕਦਾ ਇਹਨਾਂ ਦਾ ਕੋਈ ਆਪਸ ਵਿੱਚ ਕੋਈ ਗੱਲਬਾਤ ਵੀ ਹੋਵੇ, ਜ਼ਬਰਦਸਤੀ ਕਰਦਾ ਹੋਗਾ, ਜਾਂ ਜ਼ਬਰਦਸਤੀ ਹੋਈ ਗੱਲ ਹੋਈ ਹੋਗੀ ਤੇ ਜ਼ਬਰਦਸਤੀ ਨਾਲ ਇਹਨੇ ਮਤਲਬ ਫਾਹ ਦਿੱਤਾ।
ਅੱਛਾ ਜੀ। ਅੱਛਾ ਜੀ। ਮਤਲਬ ਜ਼ਬਰਦਸਤੀ ਮਾਰਿਆ ਗਿਆ ਹੈ।
ਹਾਂਜੀ, ਜ਼ਬਰਦਸਤੀ ਨਾਲ ਇਹ ਮੈਂ ਕੁੜੀ ਮਾਰੀ ਗਈ ਹੈ।
ਪਹਿਲਾਂ ਵੀ ਕਦੀ ਤੁਹਾਡੀ ਬੇਟੀ ਨੇ ਕੋਈ ਕੰਪਲੇਂਟ ਕੀਤੀ, ਕਦੀ ਦੱਸਿਆ ਇਸ ਬਾਰੇ?
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਦੱਸਿਆ ਜੀ।
ਹੂੰ।
ਹਾਂਜੀ
ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ ਕੀਤੀ ਹੈ ਜੀ।
ਹੂੰ। ਕੀ ਮੰਗ ਕਰਦੇ ਹੋ?
ਹਾਂਜੀ, ਆਪਣਾ ਮੰਗ ਹੈ ਵੀ ਮੁੰਡੇ ਨੂੰ ਮਤਲਬ ਸਜ਼ਾ ਹੋਣੀ ਚਾਹੀਦੀ ਹੈ ਜੀ, ਜੋ ਕਾਨੂੰਨੀ ਕਾਰਵਾਈ ਹੈ।
ਹੂੰ ਹੂੰ
ਸਾਡੀ ਬੱਚੇ ਨਿੱਕੇ ਨਿੱਕੇ ਦੋ ਦੋ ਮੇਰੇ ਦੋਹਰੇ ਆ, ਇੱਕ ਲੜਕੇ ਦੋਹਰੀ ਹੈ ਜੀ।
ਹੂੰ। ਕਿੰਨੇ ਸਾਲ ਹੋਏ ਵਿਆਹ ਨੂੰ?
ਤੇ ਵਿਆਹ ਨੂੰ ਹੋਏਗਾ ਤੇਰਾਂ ਚੌਦਾਂ ਸਾਲ, ਇਹ ਆਹੀ ਨਾ ਹੋਏਗਾ ਜੀ।
ਹੂੰ। ਤੇ ਜਿਹੜਾ ਤੁਹਾਡਾ ਜਵਾਈ ਹੈ, ਕਿੰਨੇ ਸਾਲ ਹੋ ਗਏ ਉਹਨੂੰ ਬਾਹਰ?
ਉਦੋਂ ਪਹਿਲਾਂ ਪੰਜ ਸਾਲ ਅੱਗੇ ਲਾ ਗਿਆ ਸੀ, ਪੰਜਾਂ ਸਾਲਾਂ ਤੋਂ ਮੁੜ ਕੇ ਆਪਣਾ ਸਾਥ ਸੇਵਾ ਬਣਾ ਗਏ, ਫਿਰ ਮੁੜ ਕੇ ਹੁਣ ਚਲਾ ਗਿਆ, ਡੇਢ ਦੋ ਡੇਢ ਕੁ ਮਹੀਨਾ ਹੋਇਆ ਗਿਆ ਨੂੰ।
ਹੂੰ ਹੂੰ। ਇਹ ਜਿਹੜਾ ਤੁਸੀਂ ਮੇਜਰ ਸਿੰਘ ਦੱਸ ਰਹੇ ਹੋ, ਉਹਦਾ ਪਿੰਡ ਕਿਹੜਾ ਹੈ?
ਉਹਦਾ ਪਿੰਡ ਚੱਕ ਡੋਗਰਾ ਜੀ,
ਤੇ ਤੁਹਾ- ਤੁਹਾਡੀ ਬੇਟੀ ਦਾ ਪਿੰਡ ਜਿਹੜਾ ਸੀ?
ਉਹ ਵੀ ਚੱਕ ਡੋਗਰਾ ਜੀ। ਸਾਡਾ ਚੱਕ ਡੋਗਰਾ ਮਤਲਬ ਸਾਡਾ ਚੱਕ ਡੋਗਰ ਵੱਡਾ ਜੀ, ਤੇ ਲੜ ਤੇੜੇ ਆਪਾਂ ਲੜਕੀ ਵਿਆਹੀ ਤੇੜੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇੜੇ ਵਿਆਹੀ।
ਹੂੰ। ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹ ਕਰਦੇ ਵੀ ਜੋ ਕਾਨੂੰਨੀ ਕਾਰਵਾਈ ਉੱਤੇ ਮੰਨ ਲਓ ਕਾਰਵਾਈ ਕੀਤੀ ਜਾਵੇ।
ਮਾਮਲਾ।
ਇਹ ਨਾ ਲੜਕੀ ਜਿਹੜੀ ਆ ਚੱਕ ਡੋਗਰਾਂ ਵਾਲੀ ਆ ਨਾ, ਇਹਦਾ ਜਿਹੜੀ ਇਹਦਾ ਨਾਮ ਬਾਵੀ ਕੌਰ ਆ, ਬਾਵੀ ਕੌਰ ਆ, ਡਾਟਰ ਆਫ ਭਗਵਾਨ ਸਿੰਘ।
ਹੂੰ ਹੂੰ
ਤੇ ਇਹਨਾਂ ਦਾ ਵੈਸੇ ਪਿੰਡ ਹੈਗਾ ਵਾ ਚੱਕ ਡੋਗਰਾਂ, ਤੇ ਇਹ ਵਿਆਹੀ ਆ ਅਤੇ ਤੇਰਾ ਪਿੰਡ ਕੀ ਕੀ ਹੈ ਏਦਾਂ ਕਰਕੇ ਕੁਛ ਅਹ ਕੁਲਦੀਪ ਸਿੰਘ ਨਾਂ ਦੇ ਲੜਕੇ ਨਾਲ ਜੀ ਸ਼ਾਦੀ ਹੋਈ ਆ।
ਹੂੰ
ਇਹਦਾ ਜਿਹੜਾ ਘਰ ਵਾਲਾ ਨਾ ਵਿਦੇਸ਼ ਦੁਬਈ ਰਹਿੰਦਾ, ਪਿਛਲੇ ਦੋ ਮਹੀਨਿਆਂ ਤੋਂ ਗਿਆ ਵਾ।
ਹੂੰ
ਇਹਦੇ ਹੁਣ ਨਾ ਇਹਨੇ ਆਪਣੇ ਮਤਲਬ ਪੇਕੇ ਘਰ ਹੀ ਫਾਹਾ ਲੈ ਲਿਆ ਵਾ ਕਮਰੇ ਦੇ ਵਿੱਚ।
ਹੂੰ
ਇਹ ਇਹਦੇ ਨਾਲ ਇੱਕ ਮੇਜਰ ਸਿੰਘ ਸਨ of Karnail Singh ਵਾਸੀ ਚੱਕ ਡੋਗਰਾਂ ਦਾ ਮੁੰਡਾ ਸੀ, ਇਹਨਾਂ ਦੇ ਪੇਕੇ ਪਰਿਵਾਰ ਦਾ, ਉਹਦੇ ਨਾਲ ਇਹਦੀ ਮਤਲਬ ਵੀ ਲਵ ਰਿਲੇਸ਼ਨ ਲਾ ਲਓ ਸੀਗੇ। ਉਹਦੇ ਦੌਰਾਨ ਹੀ ਇਹ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਤੇ ਭਗਵਾਨ ਸਿੰਘ ਕਹਿੰਦਾ ਵੀ ਅੱਜ ਮੈਂ ਸਵੇਰੇ ਜਦੋਂ ਇਹਨਾਂ ਦੇ ਆਪਣੇ ਘਰ ਪਤਾ ਲੈਣ ਲਈ ਆਉਂਦਾ ਅੱਗੇ ਪਿੱਛੇ, ਭਗਵਾਨ ਸਿੰਘ ਜਿਹੜੇ ਆ ਇਹਨਾਂ ਦੇ ਮਤਲਬ ਵੀ ਫਾਦਰ ਆ, ਲੜਕੀ ਦੇ ਫਾਦਰ ਆ।
ਭਗਵਾਨ ਸਿੰਘ ਕੌਣ ਹੈਗੇ ਨੇ? ਲੜਕੀ ਦੇ ਫਾਦਰ।
ਇਹ ਜਦੋਂ ਆਪਣੇ ਆਏ ਆ ਘਰ ਤੇ ਇਹਨਾਂ ਨੇ ਆ ਕੇ ਵੇਖਿਆ ਵਾ ਵੀ ਇੱਕ ਬੰਦਾ ਨਾ ਗੇਟ ਚੋਂ ਜਦੋਂ ਗੇਟ ਖੜਕਾਇਆ ਵਾ ਸਵੇਰੇ ਅੱਠ ਵਜੇ, ਉਹ ਧੱਕਾ ਮਾਰ ਕੇ ਭੱਜ ਗਿਆ ਇਹਨਾਂ ਨੂੰ, ਮੋਟਰਸਾਈਕਲ ਵੀ ਉਹਦਾ ਉੱਥੇ ਰਹਿ ਗਿਆ।
ਹੂੰ
ਜਦੋਂ ਉਹਨੇ ਅੰਦਰ ਜਾ ਕੇ ਵੇਖਿਆ ਵਾ ਤੇ ਉਹਦੀ ਜਿਹੜੀ ਲੜਕੀ ਆ ਬਾਵੀ ਕੌਰ, ਉਹਨੇ ਪੱਖੇ ਦੀ ਛੱਤ ਦੇ ਨਾਲ ਨਾ ਮਤਲਬ ਇੱਕ ਰੱਸੀ ਹੀ, ਰੱਸੀ ਦੇ ਨਾਲ ਇੱਕ ਥੱਲੇ ਕੱਪੜਾ ਪਾ ਕੇ ਨਾ ਚੁੰਨੀ, ਉਹਦੇ ਨਾਲ ਫਾਹਾ ਲਿਆ ਹੋਇਆ।
ਹੂੰ ਹੂੰ
ਉਹਨਾਂ ਨੇ ਉਹਨੂੰ ਉਤਾਰ ਕੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ।
ਹੂੰ
ਹੁਣ ਉਹਨਾਂ ਨੇ ਮੇਜਰ ਸਿੰਘ ਸਨ of Karnail Singh ਵਾਸੀ ਚੱਕ ਡੋਗਰਾਂ ਦੇ ਖਿਲਾਫ ਨਾ ਤਿੰਨ ਸੌ ਛੇ ਆਈ ਪੀ ਸੀ ਦਾ ਮੁਕੱਦਮਾ ਦਰਜ ਕਰਾਇਆ ਵਾ। ਇਹ ਮੁਕੱਦਮਾ ਨੰਬਰ ਜਿਹੜਾ ਵਾ ਇਹ ਹੈਗਾ ਮੁਕੱਦਮਾ ਨੰਬਰ ਇੱਕ ਸੌ ਤਿਰਾਸੀ, ਅੱਜ ਦੀ ਡੇਟ ਦਾ ਮਿਤੀ ਚੌਵੀ ਨੌ ਚੌਵੀ, ਤਿੰਨ ਸੌ ਛੇ ਚੌਂਤੀ ਪੰਜ ਸੌ ਛੇ ਆਈ ਪੀ ਸੀ ਪੁਰਾਣੇ ਜੁਰਮਾਂ 'ਚ, ਹੁਣ ਦੇ ਜੁਰਮਾਂ ਦੇ ਵਿੱਚ ਹੈਗਾ ਵਾ ਇੱਕ ਸੌ ਅੱਠ ਤਿੰਨ ਬਰੈਕਟ 'ਚ ਪੰਜ, ਤਿੰਨ ਸੌ ਇਕਵੰਜਾ ਬਰੈਕਟ 'ਚ ਤਿੰਨ ਬੀ ਐਨ ਐਸ ਪੀ ਐਸ ਅਜਨਾਲੇ ਦਰਜ ਹੋਇਆ ਵਾ।
ਹੂੰ ਹੂੰ
ਬਾਕੀ ਦੋਸ਼ੀ ਦੀ ਭਾਲ ਜਾਰੀ ਆ, ਜਲਦੀ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊ।
ਮੈਂ ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਭਾਈ ਤੇੜਾ ਰਾਜਪੂਤਾਂ, ਬੱਗਾ ਸਿੰਘ ਮੇਰਾ ਨਾਮ ਆ।
ਲੜਕੀ ਕੀ ਲੱਗਦੀ ਸੀ ਤੁਹਾਡੀ?
ਲੜਕੀ ਸਾਡੀ ਭਾਬੀ ਲੱਗਦੀ ਸੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹਦਾ ਇੱਕ ਨਜਾਇਜ਼ ਸੰਬੰਧ ਚੱਲਦੇ ਨੇ ਉਹ ਮੁੰਡੇ ਦੇ, ਤੇ ਉਹ ਜ਼ਬਰਦਸਤੀ ਕਰਦਾ ਸੀ ਇਹਦੇ ਨਾਲ, ਤੇ ਉਹਨੇ ਕਿਤੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਵੀ ਮੇਰੇ ਘਰੇ ਨਾ ਆਇਆ ਕਰ, ਮੇਰੇ ਦਿਓਰ ਜੇਠ ਨੇ, ਤੇ ਉਹਨੇ ਨਹੀਂ, ਫਿਰ ਉਹਨੇ ਕੋਈ ਗੱਲ ਕੀਤੀ ਤੇ ਉਹਨੂੰ ਫਾਹ ਦੇ ਕੇ ਤੇ ਮਾਰ ਕੇ ਚਲਾ ਗਿਆ।
ਹੂੰ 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 ਕਿੰਨੇ ਤੋਂ ਸਮੇਂ ਕਿੰਨੇ ਕੁ ਸਮੇਂ ਤੋਂ ਨਜਾਇਜ਼ ਸਮਾਜ ਚੱਲ ਰਹੇ ਸੀ?
ਇਹ ਇਹ ਭਾਜੀ ਕੋਈ ਮੇਰੇ ਸਾਹਮਣੇ ਜਦੋਂ ਸਾਡਾ ਮੁੰਡਾ ਬਾਹਰ ਗਿਆ ਨਾ ਪਹਿਲੀ ਵਾਰੀ, ਇਹਦਾ ਉਦੋਂ ਦਾ ਕੁਝ ਛੇ ਮਹੀਨੇ ਸਾਲ ਹੋ ਗਏ ਜਦੋਂ ਦੇ ਚੱਲਦੇ ਹਨ।
ਹੂੰ ਹੂੰ ਤਾਂ ਅੱਜ ਤੁਸੀਂ ਕੀ ਦੇਖਿਆ?
ਅੱਜ ਅਸੀਂ ਇਹ ਦੇਖਿਆ ਵੀ ਜਦੋਂ ਇਹ ਲੜਕੀ ਦੇ ਪਿਤਾ ਜੀ ਆਏ ਨੇ, ਆਪਾਂ ਆਪਣੇ ਘਰ ਦੇ ਬੂਹੇ ਖੜੇ ਆ, ਇਹਨਾਂ ਨੇ ਆਏ ਨੇ ਤੇ ਇਹ ਅੰਦਰ ਵੜਨ ਲੱਗੇ ਤੇ ਅੰਦਰ ਇਹਨਾਂ ਨਿਕਲਦਿਆਂ ਵੇਖਿਆ ਉਹ ਅੰਦਰੋਂ ਭੱਜ ਗਿਆ ਗੇਟ ਤੋਂ, ਉਹ ਗੇਟ ਖੋਲ ਕੇ, ਤੇ ਗਾੜੀ ਅਗਲੇ ਪਾਸੇ ਅਸੀਂ ਖੜੇ, ਅਸੀਂ ਵੀ ਭੱਜਦਾ ਹੀ ਵੇਖਿਆ ਵੀ ਅੰਦਰੋਂ ਨਿਕਲ ਕੇ ਗਿਆ।
ਹੂੰ ਹੂੰ ਹੂੰ
ਫਿਰ ਇਹਨਾਂ ਰੌਲਾ ਪਾਇਆ ਤੇ ਅਸੀਂ ਭੱਜ ਕੇ ਆਣ ਕੇ ਤੇ ਫਿਰ ਉਹਦੇ ਰੱਸਾ ਰੁੱਸਾ ਵੱਢ ਕੇ ਤੇ ਫਿਰ ਇਹਨੂੰ ਲਾਇਆ।
ਹੂੰ ਮੌਕੇ ਤੇ ਮੌਤ ਹੋ ਚੁੱਕੀ ਸੀ?
ਹਾਂਜੀ ਹਾਂਜੀ, ਮੌਕੇ ਤੇ। ਜੇ ਮੰਗ ਭਾਜੀ ਨੂੰ ਸਜ਼ਾ ਹੋਣੀ ਚਾਹੀਦੀ ਹੈ
ਹੂੰ ਕੀ ਮੰਗ ਕਰਦੇ ਹੋ ਤੁਸੀਂ? ਹੂੰ
ਵੀ ਜਿੱਦਾਂ ਸਾਡਾ ਘਰ ਬਰਬਾਦ ਹੋਇਆ ਉਹ ਵੀ ਬਰਬਾਦ ਹੋਵੇ।
ਹੂੰ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ ਹਾਂਜੀ।
ਮੌਕੇ ਤੇ ਪਹੁੰਚੀ ਪੁਲਿਸ?